ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ 6 ਵੜਾ ਦਿਖਾਵਾਂਗੇ, ਤਿੰਨ ਗੱਭਣਾਂ, ਤਿੰਨਾਂ ਦੇ ਬੱਚੇ ਸਾਹਮਣੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸਿਓ ਆਪਣਾ।
ਨਾਮ ਆਪਣਾ ਰਾਜੂ ਹੈ ਵੀਰੇ, ਪਿੰਡ ਉਪਲੀ, ਜ਼ਿਲ੍ਹਾ ਸੰਗਰੂਰ।
Mobile number?
79739 92814 ਜੀ।
ਪਹਿਲਾ ਨੰਬਰ ਜਿਹੜੀ ਵਹਿੜ ਦੇਖੀ ਜਾਂਦੇ ਆ।
ਸਵੇਰੇ ਸੂਈ ਆ ਬਈ, ਇਹ ਦੂਜਾ ਸੂਆ ਸੂਈ ਆ ਹੁਣ।
ਕ੍ਰਾਸ ਆ ਗਈ ਹੈ ਨਾ?
ਕ੍ਰਾਸ ਚ ਆ ਗਈ, ਸਾਹੀਵਾਲ ਕ੍ਰਾਸ ਆ ਬਾਈ।
ਠੀਕ ਆ, ਬੱਚਾ ਕੀ ਦੇਦਾ?
ਬੱਚਾ ਵੀਰੇ।
ਜੇ ਰੋਕਿਆ?
ਓਕੇ ਬਾਈ।
ਦੂਜਾ ਸੂਆ, ਦੁੱਧ ਕਿੰਨਾ ਕੁ ਪਾ ਦੂਗੀ ਇਹ?
ਦੁੱਧ ਬਈ ਇਹਨੇ ਪਹਿਲਣ ਦਾ ਰਿਕਾਰਡ ਆ 24-25 ਕਿਲੋ ਦਾ।
ਅੰਦਾਜ਼ਾ ਲੱਗ ਜਾਏਗੀ 24 ਮੰਨ ਕੇ ਲੈ ਲੈ।
ਹਾਂ ਬਾਈ ਹਾਂ।
ਬਾਕੀ ਥਣ ਸੋਹਣਾ, ਦੂਹਰਾ ਥਣ ਆ ਗੁੱਲੇ ਵਾਲਾ ਜਮਾ ਹਨਾ।
ਵੱਡੀ ਵਹਿੜ ਆ ਬਈ ਫੁੱਲ।
ਸੋ ਫੁੱਲ ਸਾਈਜ਼ ਆ ਤੇ ਬਾਕੀ ਲੇਵੇ ਦੀ ਪੂਰੀ ਸਾਫ ਸੁਥਰੀ ਆ।
ਠੰਡੀ ਸੀਲ ਆ ਬਈ ਯਾਰ।
ਤੇ ਨਿਆਣਾ ਪਾਓ ਤੇ ਆਰਾਮ ਨਾਲ ਬਹਿ ਜਾਓ ਹਨਾ।
ਬਈ ਨਿਆਣਾ ਪਾਓ ਹੀ ਨਾ।
ਠੀਕ ਹੈ। ਸੋ ਠੰਡੀ ਸੀਲ ਬਾਈ, ਬਾਈ ਕਹਿੰਦਾ ਬਰਫ਼ ਵਰਗੀ ਆ, ਥਣ ਮੋਟਾ ਮੁੱਠੀ ਵਾਲਾ ਚੰਗਾ।
ਹਾਂ
ਤੇ ਬਾਈ ਜੀ ਮੁੱਲ ਆਪਾਂ ਇਹਦਾ ਕੀ ਰੱਖਿਆ?
ਬਈ ਮੁੱਲ ਤਾਂ ਕਿੰਨਾ ਮਰਜ਼ੀ ਕਰਾ ਲਾ, ਬਸ ਇਹਦੇ ਚੋਂ 1000 2000 ਦਾ ਮਾਨ ਤਾਨ ਹੋਊ, ਆਪਾਂ 85,000 ਦੀ ਬੈਠ ਦਵਾਂਗੇ ਇਹ।
ਤੇ ਮੋਟਾ ਥਣ ਮੁੱਠੀ ਵਾਲਾ ਹਨਾ।
ਹਾਂ।
ਸੋ ਮੁੱਠੀ ਵਾਲਾ ਥਣ ਲੇਵਾ, ਅੱਗੇ ਪਿੱਛੇ ਲੇਵਾ।
10 ਪਿੰਡ ਘੁੰਮ ਕੇ ਆ ਜੇ ਬੰਦਾ ਬਾਈ ਯਾਰ, ਜੇ ਇੰਨੇ ਭੱਜ ਕੋਈ ਬੰਦਾ ਇਹੋ ਜੀ ਗਾਂ ਦੇ ਦੇ, ਆਪਾਂ ਗਾਂ ਫਰੀ ਦੇ ਦਾਂਗੇ।
ਮੋਟਾ ਥਣ ਅੱਜ ਦਾ ਭਾਅ ਲੱਖ ਦਾ ਹੋ ਜਾਂਦਾ।
ਹਾਂ ਬਈ ਹਾਂ।
ਤੇ ਅੱਗੇ 2 ਨੰਬਰ ਜਿਹੜੀ ਤਾਈ ਸੂਈ ਦੇਖੀ ਜਾਂਦੇ ਆ।
ਇਹ ਬਈ ਸਵੇਰੇ ਸੂਈ, ਇਹ ਕੱਲ ਦੁਪਹਿਰੇ ਦੁਪਹਿਰੇ ਹੀ ਸੂਈ ਹੈਗੀ।
ਠੀਕ ਹੈ।
ਇਹਨੇ ਵੱਛੀ ਦਿੱਤੀ ਆ ਬਈ, ਪਿਓਰ ਜਰਸੀ ਵੱਛੀ ਆ ਮਗਰ।
ਜੇਰ ਜੱਪਾ?
ਓਕੇ ਆ ਵੀਰੇ।
ਇਹਦਾ ਰੇਟ ਕੀ ਰਹੂਗਾ?
ਇਹ ਵੱਛੀ ਆਪਾਂ ਹਾਂ ਨਾ 63,000 ਦੀ ਦੇ ਦਾਂਗੇ ਬਈ।
63,000 ਦੁੱਧ ਦੀ ਐਵਰੇਜ ਕੀ ਰਹੂ ਇਹਦੀ?
ਦੁੱਧ 17-18 ਕਿਲੋ ਮੰਨ ਕੇ ਲੈ ਜੇ ਬੰਦਾ ਬਈ।
17 18 ਕਿਲੋ, 16 ਤੋਂ ਬਾਹਰ ਵਾਲੀ ਹੈਗੀ ਆ।
ਹਾਂ ਬਈ ਹਾਂ, ਖੁੱਲੀ।
ਸੋ 63,000 ਦਾ ਭਾਅ, ਜਰਸੀ ਆ ਗਈ ਹਨਾ।
ਨਾਲ ਵੱਛੀ ਆ ਬਈ।
ਨਾਲ ਵੱਛੀ ਤੇ ਕੱਦ ਵੇਲ ਬਹੁਤ ਜ਼ਿਆਦੇ ਆ। ਸੋ ਲੇਵਾ ਲੂਵਾ ਦੇਖੋ, ਅੱਗੇ ਪਿੱਛੇ ਸਾਫ ਸੁਥਰਾ ਤੇ ਰੇਟ ਬਿਲਕੁਲ ਜੈਨੂਅਨ ਆ, 63,000 ਰੁਪਿਆ।
ਬੱਚਾ ਪੂਰਾ
ਪਿੱਛੇ ਜਰਸੀ ਨਸਲ ਦੀ ਵੱਛੀ ਆ ਗਈ।
ਬਈ, ਵੱਛੀ ਬੜੀ ਚੰਗੀ ਆ ਯਾਰ ਆ।
ਠੀਕ ਹੈ। ਸੋ ਜਰਸੀ ਵੱਛੀ ਪਿੱਛੇ ਤੇ ਰੇਟ 63,000 ਆ ਸਿਰਫ ਹਨਾ।
ਦੇਖੀ ਬਈ, ਪਿਓਰ ਬਰੀਡ ਦੀ ਹੈ।
ਮੂੰਹ ਮੱਥਾ ਦੇਖੋ ਜਮਾ, ਕਿਆ ਬਾਤ ਹੈ। ਤਿੰਨ ਚੀਜ਼ਾਂ ਜਾਣਗੀਆਂ, ਦੋ ਗਾਵਾਂ ਜਾਣਗੀਆਂ ਤੇ ਇੱਕ ਜਾਊਗੀ ਘਰੇ, ਦੁੱਧ ਜਾਊ ਤੀਜਾ।
ਹਾਂ ਬਈ।
ਤੀਜੇ ਨੰਬਰ ਤੇ ਜਰਸੀ ਆਪਾਂ ਫੇਰ ਦੇਖੀ ਜਾਂਦੇ ਆ।
ਇਹ ਚਾਰ ਦੰਦ ਦਾ ਵੀ ਪਹਿਲਾ ਸੂਆ, ਇਹ ਵੀ ਅੱਜ ਹੀ ਸੂਈ ਆ ਸਵੇਰੇ।
ਬੱਚਾ ਕੀ ਹੈ ਇਹਦੇ?
ਇਹਦੇ ਮਗਰ ਵੀ ਵੱਛੀ ਆ ਬਾਈ।
ਠੀਕ ਹੈ।
ਹਾਂ।
ਮਗਰ ਵੱਛੀ ਇਹਦੇ ਹਨਾ।
ਹਾਂ।
ਕਿੰਨਾ ਕੁ ਦੁੱਧ ਪਾ ਦੂਗੀ ਇਹ?
ਬਈ ਇਹ 17-18 ਕਿਲੋ ਮੰਨ ਕੇ ਲੈ ਜੇ ਬੰਦਾ।
ਚੋਣ ਚਵਾ ਓਕੇ ਆ?
ਓਕੇ ਆ ਬਈ, ਖਾਲੀ ਕਰੀ ਹੋਈ ਆ ਵੱਛੀ।
ਧਾਰ ਤੇ ਜੇਰ ਓਕੇ ਆ?
ਹਾਂ ਬਈ ਹਾਂ, ਆਪਣੀ ਗਾਰੰਟੀ ਆ ਬਈ, ਧਾਰ ਤੇ ਛੱਟਾ ਹੋਵੇ, ਥਣ ਘੱਟ ਵੱਧ ਹੋਵੇ, ਜੇ ਰਹੀ ਹੋਵੇ, ਆਪਣੀ ਗਾਰੰਟੀ ਆ ਬਈ।
ਠੀਕ ਹੈ। ਇਹਦਾ ਭਾਅ ਕੀ ਰਹੂਗਾ?
ਇਹ ਵੱਛੀ ਦੇ ਦਾਂਗੇ 65,000 ਰੁਪਏ ਦੀ ਬਈ।
ਇਹ 65,000 ਦੀ ਤੀਜੇ ਨੰਬਰ ਤੇ।
ਹਾਂ।
ਸੂਈ ਸਵਾਈ, ਮੂੰਹੋਂ ਚਾਰ ਦੰਦ, ਪਹਿਲਾ ਸੂਆ।
ਹਾਂ ਬਈ।
ਸੋ ਬੈੜ ਦੇਖੋ ਜਮਾ ਕਬੂਤਰੀ ਵਰਗੀ ਬੈੜ ਆ, ਜਮਾ ਉੜਦੀ ਫਿਰਦੀ ਆ। ਮੂੰਹ ਮੱਥਾ ਦੇਖੋ ਸਾਫ ਸੁਥਰਾ, ਗੋਲ ਮਟੋਲ ਜਿੰਨੀ ਹੈਗੀ ਸਾਫ ਆ ਜਮਾ। ਕੋਈ ਵੀ ਰੇਹ ਤਾਂ ਆ ਕੇ ਕਹਿ ਨਹੀਂ ਸਕਦਾ ਕਿ ਸਾਡੇ ਫਿੱਟ ਨਹੀਂ ਆਈ। ਅਸਲ ਜਰਸੀ ਲੇਵੇ ਵਾਲੀ ਚੰਗੀ, ਨੰਗੇ ਲੇਵੇ ਦੇ ਅੱਗੇ ਪਿੱਛੇ ਲੇਵਾ ਤੇ ਬੌਲੇ ਦਾ ਆਪਾਂ ਨੂੰ ਪਤਾ ਪਲੂਣ ਦਾ ਸਾਫ ਕਰਨੀ ਪੈਂਦੀ ਆ ਜਮਾ।
ਤੇ ਜਮਾ ਫਿਰ ਨਿੰਬੂ ਨਿਚੋੜਿਆ ਵਾਲੇ ਵਾ।
ਖਾਲੀ ਕਰੀ ਹੋਈ ਆ ਬਈ, ਬੈਠਿਆ ਨਹੀਂ ਦੀ ਜਾਂਦਾ ਬੱਚੀ ਤੋਂ।
ਠੀਕ ਹੈ, ਅੱਗੇ ਆ ਗਈ 4 ਨੰਬਰ ਗਰਲੈਂਡੋ।
ਹਾਂ ਬਈ, ਇਹ ਕਰ ਲੈਂਦੋ ਚੱਲ।
ਕਿਹੜਾ ਸੂਆ ਸੂੰਦੀ ਆ?
ਇਹ ਬਈ ਦੂਜਾ ਸੂਆ।
ਕੈ ਦਿਨ ਲੈ ਜੂਗੀ?
ਲੈ ਜੂ ਹਫਤਾ ਬਈ।
ਹਫਤਾ ਸੂਣ ਚ ਬਾਕੀ, ਕਿੰਨਾ ਦੁੱਧ ਪਾ ਦੂਗੀ?
ਦੁੱਧ 20 ਕਿਲੋ ਮੰਨ ਕੇ ਲੈ ਜੇ ਬੰਦਾ ਬਈ, ਜਿਹਨੇ ਲੈ ਕੇ ਜਾਣੀ ਹੈ।
20 ਕਿਲੋ ਦੁੱਧ, ਹਫਤਾ ਬਾਕੀ, ਰੇਟ ਕੀ ਰਹੂ ਇਹਦਾ?
ਇਹ ਬੱਚੀ ਦੇ ਦਾਂਗੇ 65,000 ਦੀ।
65,000 ਦੀ, 20 ਦੀ ਐਵਰੇਜ ਦੁੱਧ ਦੀ।
ਹਾਂ, ਇਹ 60,000 ਦੀ ਦਵਾਂਗੇ ਬਈ ਯਾਰ।
ਤੇ
ਮੁੱਲ 65 ਕਰਾ ਲਓ, 70 ਕਰਾ ਲਓ।
ਠੀਕ ਹੈ, 60,000 ਦੀ ਇਹ ਚ ਛੋਟ ਸੱਪਾ ਜਿਹਾ ਕਰ ਦਾਂਗੇ।
ਹਾਂ
ਸੋ ਬੈੜ ਚੰਗੀ ਆ, ਸਾਫ ਸੁਥਰੀ ਗਰਲੈਂਡੋ। ਗਰਲੈਂਡੋ ਦੁੱਧ ਆਪਾਂ ਦੇਖਿਆ ਜਾਵੇ ਸੰਘਣਾ ਹੁੰਦਾ ਪੀਣ ਨੂੰ ਵਧੀਆ ਨਜ਼ਾਰੇ ਦਾ। ਤੇ ਰੇਟ ਸਿਰਫ 60,000, ਦੂਜਾ ਸੂਆ ਸੂੰਦੀ ਪਈ ਆ।
ਹਾਂ,
ਕੱਦ ਵੱਡ ਜਿੰਦ ਜਾਨ ਬਹੁਤ ਜ਼ਿਆਦਾ ਆ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ। ਤੇ ਹਵਾਨੇ ਤੇ ਨਾੜਾਂ ਵਗੈਰਾ ਦੇਖੋ ਸੋਹਣੀਆਂ ਸਾਫ ਸੁਥਰੀਆਂ, ਚਾਰੇ ਥਾਂ ਨਿਖਣਵੇਂ ਬਿੱਥੀ ਤੇ ਪੂਰਾ ਜੋਸ਼ ਵਾਲਾ ਹਵਾਨਾ ਇਹਦਾ, ਕੰਪੈਕਟ ਹਵਾਨਾ ਰੱਖਣਾ ਇਹਨੇ। ਤੇ ਚਾਹੇ 10 ਸੂਏ ਪੀ ਲਿਓ, ਲੇਵਾ ਨਹੀਂ ਇਹਨੇ ਤੋੜਨਾ। ਅੱਗੇ 5 ਨੰਬਰ,
ਠੰਡੀ ਸੀਲ ਆ ਬਈ।
5 ਨੰਬਰ ਐਰ ਸ਼ਹਿਰ ਦੇਖੀ ਜਾਂਦੇ ਆ।
ਇਹ ਦੂਜਾ ਸੂਆ ਸੂੰਦੀ ਆ ਬਈ।
ਲਗਭਗ ਤਿਆਰੀ ਲੱਗਦੀ ਹੈ ਨਾ।
ਹਾਂ ਬਈ ਹਾਂ, 5-4 ਦਿਨ ਲੈਂਦੀ ਹੈਗੀ।
ਰੇਟ ਕੀ ਰਹੂ ਇਹਦਾ?
ਰੇਟ ਇਹ ਵੀਰੇ ਆਪਾਂ ਦਵਾਂਗੇ 75,000 ਰੁਪਏ ਦੀ।
ਭਾ ਇਹਦਾ ਦੁੱਧ ਕੀ ਰਹੂ ਇਹਦਾ?
ਦੁੱਧ 23-24 ਕਿਲੋ ਦਾ ਰਿਕਾਰਡ ਆ ਬਈ ਇਹਦਾ।
ਦੁੱਧ 23-24 ਕਿਲੋ, 75,000 ਦੀ ਪਿਓਰ ਐਰ ਸ਼ਹਿਰ।
ਠੰਡੀ ਸੀਲ।
ਪੰਜਵੇਂ ਨੰਬਰ ਤੇ ਦੂਜਾ ਸੂਆ ਸੂੰਦੀ ਪਿਆ, ਰਾਜੀ ਜਿੰਦ ਜਾਨ, ਬਿਊਟੀ ਵਗੈਰਾ ਚੰਗੀ ਆ, ਸਾਫ ਸੁਥਰੀ ਹਨਾ।
ਹਾਂ ਬਈ,
ਤੇ ਜਿੰਨੀ ਹੈਗੀ ਸਾਫ ਆ ਜਾਵਾਂ
ਪਰ ਕੋਈ ਵੱਡਾ ਭਾਈ ਐਵੇਂ ਫੋਨ ਨਾ ਲਾਵੇ ਵੀ ਇਹ 10 ਘਟਾ ਲੈਣਗੇ, 7 ਘਟਾ ਲੈਣਗੇ। ਆਪਾਂ ਬਸ ਮਾਨਤਾ ਨਹੀਂ ਕਰਨਾ ਬਾਈਆਂ ਦਾ ਆਇਆਂ ਦਾ ਜਿਹੜਾ ਕੰਮ ਹੈ।
ਬਾਹਲੀ ਉਹ ਸੀਮੈਂਟ ਵਾਲੀ ਕੰਧ ਕੱਢਣੀ ਵੀ ਨਹੀਂ ਹਨਾ।
ਹਾਂ, ਆਪਾਂ ਮੁੱਲ ਕਰੇ ਨਹੀਂ ਬਈ ਯਾਰ ਇੰਨੇ।
ਸੋ ਰੇਟ ਉਸ ਹਿਸਾਬ ਨੇ, ਸੋ ਜਾਇਜ਼ ਗੱਲ ਆ। ਅੱਗੇ ਐਂਡ ਤੇ ਦੇਖੀ ਜਾਂਦੇ ਆਪਾਂ ਸਿੰਗਾਂ ਵਾਲੀ ਵੜ।
ਹਾਂ ਬਈ, ਇਹ ਜਰਸੀ ਹੈਗੀ।
ਠੀਕ ਹੈ, ਕਹਿ ਦਿਨ ਲੈਂਦੀ ਆ?
ਇਹ ਵੀ ਲੈ ਜੂ ਵੀਰੇ 5-4 ਦਿਨ
ਮੰਨ ਲਾ ਕੱਲੇ ਸਿੰਗ ਹੀ ਆ, ਉਹ ਠੰਡੀ ਆ ਹਨਾ।
ਬਈ। ਠੰਡੀ ਆ, ਠੰਡੀ ਆ। ਦੂਜਾ ਸੂਆ, ਪਲੂਣ ਦਾ ਦੁੱਧ ਦਾ ਰਿਕਾਰਡ ਹੈਗਾ 17-18 ਕਿਲੋ ਦਾ ਇਹਦਾ ਬੱਚੀ ਦਾ।
ਇਹਦਾ ਰੇਟ ਕੀ ਰਹੂਗਾ?
ਇਹ ਬੱਚੀ ਆਪਾਂ ਦਵਾਂਗੇ ਬਈ 60,000 ਦੀ।
60,000 ਦੀ,
ਮਾਨਤਾਨ ਮੌਕੇ ਤੇ ਕਰ ਦਾਂਗੇ ਜਿਹੜਾ ਭਾਈ ਆਊਗਾ ਲੈਣ।
ਦੂਜਾ ਸੂਆ, ਮਾੜੇ ਮਾੜੇ ਸਿੰਗਾਂ ਵਾਲੀ ਆ ਹਨਾ।
ਬਾਈ ਸਰੀਰ ਦੇਖੀ, ਲੇਵਾ ਫਿੱਟ ਫੁੱਟ, ਲੇਵੇ ਦੀ ਫਿਟਿੰਗ ਦੇਖੀ ਬਈ।
ਤੇ ਠੰਡੀ ਸੀਲ ਪੂਰੀ ਆ।
ਪੂਰੀ ਬਈ।
ਹਾਂ ਨਾ 60,000 ਇਹਦਾ।
ਹਾਂ, ਮਾਨਤਾਨ ਕਰਾਂਗੇ ਬਈ।
ਸੋ 60,000 ਦੇ ਵਿੱਚੋਂ ਮਾਨਤਾਨ ਹੋ ਜਾਊ। ਦੂਜਾ ਸੂਆ ਸੂੰਦੀ ਆ, ਲਗਭਗ ਤਿਆਰੀ ਜਾਂ 2-4 ਦਿਨ ਕੱਢੂਗੀ। ਤਿੰਨ ਦਿਖਾ ਦਿਆਂ ਤਾਜ਼ੀਆਂ ਸੂਈਆਂ ਵੀਆਂ ਤੇ ਤਿੰਨ ਦਿਖਾ ਦਿਆਂ ਗੱਭਣਾ। ਪਿੰਡ ਸਨਾ ਆਪਣਾ ਉਪਲੀ, ਜ਼ਿਲ੍ਹਾ ਸੰਗਰੂਰ, ਸੰਗਰੂਰ ਸ਼ਹਿਰ ਦੇ ਨਾਲ ਹੀ ਆ ਗਿਆ।
ਉਪਲੀ।
ਕੋਈ ਵੀ ਨਾ ਕਿਸੇ ਵੀਰ ਦੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।